ਇੱਕ ਮਿੰਟ ਵੀ ਸਾਰਾ ਕੁਝ ਹੋਣਾ ਕਲੀਅਰ ਹੋਣਾ ਆ ਲਾਈਓ ਬਈ ਅਗਲੀ ਮੇਰਾ ਨਾਮ ਅਵਤਾਰ ਸਿੰਘ ਆ ਜੀ ਲੱਖੀ ਮੇਰਾ ਛੋਟਾ ਭਾਈ ਹੈ ਮੈਂ ਵੱਡਾ ਭਾਈ ਹਾਂ ਕੀ ਗੱਲ ਕੀ ਗੱਲ ਪਤਾ ਨਹੀਂ ਬਈ ਮੈਂ ਖੇਤ ਸੀ ਮੈਨੂੰ ਤਾਂ ਆਥ ਨੇ ਫੋਨ ਕੀਤਾ ਤੇ ਘਰੇ ਆ ਜਾ ਲੱਖੀ ਦੇ ਸਾਥ ਬੜੀ ਆ ਇਹ ਇਹਦਾ ਠੇਕਾ ਤੇ ਹੈਗਾ ਜੀ ਬਾ ਸਾਡਾ ਉਹਨਾਂ ਦਾ ਨਹੀਂ ਪਤਾ ਕਿਵੇਂ ਉੱਤੇ ਲੜਾਈ ਹੋਈ ਆਪਾਂ ਤੇ ਜਿਹੜਾ ਸੀ ਤੁਹਾਡਾ ਭਰਾ ਉਹ ਕੀ ਕੰਮ ਕਰਦਾ ਸੀ ਤੇ ਉਹ ਤਾਂ ਬੈਲ ਪੁਣੇ ਸੀ ਜੀ ਬਾਈ ਬੈਲੀ ਸੀ ਆਪਾਂ ਸਿੱਧੀ ਗੱਲ ਕਰਾਂਗੇ ਅੱਛਾ ਠੀਕ ਹੈ ਨਾ ਅੱਛਾ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਉਹ ਲੜਾਈ ਬਾਈ ਜਿਹੋ ਠੇਕੇ ਤੇ ਜਿਹਦੇ ਕੋਲ ਅਟਾ ਬਾਤ ਸਾਡਾ ਅੱਛਾ ਉਹ ਟੇਕ ਟਾਂ ਘੜਦਾ ਪਰਚੀਆਂ ਘੱਟ ਬੁੱਕ ਹਾਂ ਉਹ ਦੋ ਵਾਰ ਮੈਨੂੰ ਕਿੰਨਾ ਚਿਰ ਤੋਂ ਠੇਕਾ ਸੀ ਜਾਨਾ ਉਹਦਾ ਸਾਲ ਹੋ ਗਿਆ ਅੱਛਾ ਕਿੰਨਾ ਨਾਲ ਹੋਈ ਹੈ ਲੜਾਈ ਕਿਹਦੇ ਨਾਲ ਹੋਈ ਉਹ ਸਬਜੀ ਵਾਲਾ ਨਾ ਸਬਜੀ ਵਾਲਾ ਨਾ ਅੱਛਾ ਤੇ ਕੀ ਕੀ ਦੀ ਹੋਈ ਲਖੀ ਲਖਵਿੰਦਰ ਜੀ ਇੱਕ ਪਿੰਡ ਦੇ ਨਾਲ ਸਾਥੀ ਲਖਵਿੰਦਰ ਦਾ ਬਾਈ ਯਾਰ ਤੁਸੀਂ ਐ ਚੁੱਪ ਕਰ ਜਾ ਬਣਗਾ ਚੁੱਪ ਜਾਂਦੇ ਬਾਈ ਕੋਈ ਜ਼ਖਮੀ ਕੋਈ ਹੋਰ ਇੱਕ ਗੁਰਪ੍ਰੀਤ ਆ ਤੋ ਕੀ ਕਹਾ ਅਚਾਰ ਕੀ ਜੀ ਮਾਰੀ ਕੀ ਹੈ ਕਦੇ ਨਾਲ ਪੱਕਾ ਪਤਾ ਨਹੀਂ ਇਹ ਹੀ ਖੇਤੋਂ ਆਏ ਆ ਉਹ ਦੱਸ ਦੇਣਗੇ ਜੀ ਬੱਚੀ ਕਿੰਨੇ ਕ ਵਜੇ ਦੀ ਘਟਣਾ ਹੈ ਇਹ ਘਟਣਾ ਹੈ ਜੀ ਸਾਢੇ 6 ਵਜੇ ਸ਼ਾਮ ਹਾਂ ਸਾਡੇ ਸੀ ਵਾਜੇ ਮੈਂ ਆਪਾਂ ਬੋਲ ਆਂ ਅੰਦੀ ਦੇਖਿਓ ਉਹ ਫੋਨ ਲਾਇਆ ਅੰਦੀ ਲੱਕੀ ਸਟਾ ਜਿਨ੍ਹਾਂ ਨੇ ਮਾਰਿਆ ਕੋਈ ਪਤਾ ਲੱਗੇ ਕਿੰਨੇ ਕੁ ਜਲੇ ਸੀ ਉਹ ਚਾਰ ਜਲੇ ਆਈ ਉਹ ਤਾਂ ਉਹਦੀ ਰੇਡਿੰਗਾਂ ਲੱਗਾਂਗਾ ਬਾਈ ਅੱਛਾ ਰੇਡੀਆਂ ਵਾਲੇ ਸੀ ਆਪ ਹਾਂ ਰੇਡਗਾਈ ਅੱਛਾ ਇਹ ਸੰਗਤ ਮੰਡੀ ਦੇ ਵਿੱਚ ਹੀ ਸੀ ਹਾਂ ਜੀ ਅੱਜ ਸੰਗਤ ਮੰਡੀ ਸ਼ਹਿਰ ਦੇ ਵਿੱਚ ਆਈ ਬਸ ਉੱਥੇ ਹੋਇਆ ਇਹ ਹਾਂ ਸਾਰੀ ਘਟਨਾ ਕਿੰਨੇ ਕੁ ਉਮਰ ਆ ਗਾ ਦੇ ਵਿੱਚ ਲੱਗੀ ਲਖਵਿੰਦਰ ਦੀ ਹੈਗੀ ਜੀ ਮੈਨਾਂ ਦਾ 82 ਟੋ ਬਟ ਮੇਰੀ 30 ਸਾਲ ਆ ਜੀ ਮੇਰੀ ਤਾਂ 40 ਸਾਲ ਦੀ ਆ ਉਹ ਮੈਨਾਂ ਦਾ ਬਾਈ ਤੇ ਆਜਾ 30 ਸਾਲ ਤੋਂ ਉੱਪਰ ਆ ਜੀ ਹਾਂ ਇਹ ਰਿਪੋਰਟਿੰਗ ਕਰ ਰਿਹਾ ਹੈ ਜੀ ਕਿ ਇਹ ਰਿਪੋਰਟਿੰਗ ਕੋ ਵੀ ਤੇਰੀ ਨਾਮ ਹੈ ਜੀ ਭਾਈ ਕੀ ਨਾਮ ਹੈ ਫਿਰ ਜੀ ਹਾਂਜੀ ਮੇਰਾ ਨਾਮ ਸਕੰਦਰ ਕੁਮਾਰ ਆ ਜੀ ਸੰਗਤ ਹਸਾਰਾ ਸੇਵਾ ਸੰਸਥਾ ਮਿਸ਼ਾਣਾ ਦਾ ਮੈਂ ਵਰਕ ਕਰਾਂਗਾ ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਇੱਕ ਕਾਲ ਆਉਂਦੀ ਆ ਕਿ ਸੰਗਤ ਮੰਡੀ ਵਿਖੇ ਇੱਕ ਵਾਰਦਾਤ ਹੋ ਗਈ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੋ ਨੌਜਵਾਨ ਜ਼ਖਮੀ ਹਾਲਾਤ ਵਿੱਚ ਮਿਲੇ ਪ੍ਰਾਪਤ ਜਾਣਕਾਰੀ ਅਨੁਸਾਰ ਇਹ ਇੱਕ ਲੜਾਈ ਦਾ ਕੇਸ ਆ ਦੋਨੇ ਜ਼ਖਮੀਆਂ ਨੂੰ ਅਸੀਂ ਆਪਣੀ ਟੀਮ ਦੀ ਸਹਾਇਤਾ ਦੇ ਨਾਲ ਬਠਿੰਡ ਦੇ ਇੱਕ ਹਸਪਤਾਲ ਵਿਖੇ ਲੈ ਕੇ ਆਏ ਆ ਜਿੱਥੇ ਇੱਕ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਦੂਜੇ ਦਾ ਜੇਰੇ ਹਲਾਤ ਜਾਰੀ ਆ ਕਿੱਥੇ ਦਾ ਨਾਮ ਇਹ ਸੰਗਤ ਮੰਡੀ ਵਿਖੇ ਘਟਨਾ ਹੋਈ ਹੈ ਜੀ ਕਿ ਇਸ ਮੌਕੇ ਤੇ ਗਏ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਦੇਖੋ ਇਹ ਬੰਦੇ ਸੀਰੀਅਸ ਸੀਗੇ ਇੱਕ ਦੀ ਤਾਂ ਡੈਥ ਹੋ ਗਈ ਦੂਜੇ ਦਾ ਜੇਰੇ ਹਲਾਤ ਜਾਰੀ ਹੈਗੇ ਬਾਕੀ ਦੇਖੋ ਉਹਦਾ ਕੀ ਬੰਦ ਹੈ ਸਾਡੇ ਦੇ ਵਿੱਚ ਹੋਇਆ ਹੈ ਹਾਂਜੀ ਸੁੰਨ ਦੇ ਵਿੱਚ ਇਹੀ ਆਏਗਾ ਕਿ ਵਾਸ ਸਾਡੇ ਦੇ ਵਿੱਚ ਹੋਇਆਗਾ ਇੱਕ ਦੀ ਮੌਕੇ ਤੇ ਹੀ ਹੋ ਗਈ ਸੀ ਕਿ ਨਹੀਂ ਜੀ ਡਾਕਟਰਾਂ ਵੱਲੋਂ ਘੋਸ਼ਿਤ ਕੀਤਾ ਗਿਆ ਗਈ ਕੀ ਕੀ ਨਾਮ ਦੱਸ ਸਕੋਗੇ ਇੱਕ ਗੁਰਪ੍ਰੀਤ ਸਿੰਘ ਗੁਰਥੜੀ ਜੀ ਤੇ ਲਖਵੀਰ ਸਿੰਘ ਸੰਗਤਕਾਲਾ ਜੀ ਕੀ ਕੀ ਕੰਮ ਕਰਦੇ ਨਹੀਂ ਜੀ ਇਹਨਾਂ ਨੂੰ ਨਹੀਂ ਪਤਾ ਜੀ ओके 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 ਹਾਂਜੀ ਸਰ ਇੱਕ ਸੰਗਤ ਮੰਡੀ ਵਿੱਚ ਕੋਈ ਘਟਨਾ ਵਾਪਰੀ ਹੈ ਜੀ ਕੀ ਹੈ ਪੁਰਾਣੇ ਇੰਦਾ ਜੀ ਕਿ ਜਿਹੜਾ ਸਾਨੂੰ ਹੁਣ ਪਤਾ ਲੱਗਿਆ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ ਤੇ ਇੱਕ ਬੱਸ ਸਟੈਂਡ 'ਚ ਝਗੜਾ ਹੋਇਆ ਸੀ ਜਿਸ ਝਗੜੇ 'ਚ ਇੱਕ ਬੰਦਾ ਹੈਗਾ ਉਹਦੀ ਡੈਥ ਹੋ ਗਈ ਮ੍ਰਿਤਕ ਲਖਮਿੰਦਰ ਲੱਖੀ ਉਹਦਾ ਨਾਮ ਹੈਗਾ ਇੱਕ ਬੰਦਾ ਸੀਰੀਅਸ ਹੈਗਾ ਤਾਂ ਉਹਨੂੰ ਹੁਣ ਲਿਆ ਕੇ ਆਪਾਂ ਹੀਮ ਸੈਂਰਜੈਂਸੀ 'ਚ ਦਾਖਲ ਕਰਵਾਇਆ ਗਿਆ ਉਹਦੇ ਘਰ ਦੇ ਨਾਲੋਂ ਤਾਂ ਹੁਣ ਤਾਈ ਜੋ ਸਾਨੂੰ ਪਤਾ ਲੱਗਾ ਇਹਨਾਂ ਦਾ ਕੋਈ ਆਪਸ ਝਗੜਾ ਸੀ ਜਿਹੜਾ ਲਖਵਿੰਦਰ ਲੱਖੀ ਸੀ ਇਹਨੇ ਜਿਹੜਾ ਨਗਰ ਨਿਗਮ ਹੁੰਦੀ ਜੋ ਉਹਨੇ ਠੀਕਾ ਦਿੱਤਾ ਹੋਇਆ ਸੀ ਬੱਸ ਸਟੈਂਡ ਦਾ ਲਿੱਤਾ ਹੋਇਆ ਸੀ ਤੋਂ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ ਤੇ ਜਿਹੜਾ ਅੰਦਰ ਫਰੂ ਜਿਨ੍ਹਾਂ ਨੇ ਜਿਨ੍ਹਾਂ ਨਾਲ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ ਇਹ ਫਰੂਟ ਵੈਂਡਰ ਸੀ ਅੰਦਰ ਜਿਹੜੇ ਰੀੜੀਆ ਲਾਉਂਦੇ ਸੀ ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹ ਦੇ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ ਜਿਸ ਤੇ ਚੱਲਦੇ ਲਖਵਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ ਸਰ ਜਿਹੜਾ ਥੈੱਥ ਹੋਈ ਐ ਤੇ ਜਿਹੜਾ ਲਖਮੀ ਆ ਬੰਦਾ ਇੱਕ ਕੁਆਲਟੀ ਐ ਜੀ ਹਾਂਜੀ ਇਕੱਠੇ ਇਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ ਤੇ ਬਾਕੀ ਜਾਨੀ ਕਿ ਗੁਰਥੜੀ ਮਾਲਾ ਇਦਾਂ ਦੇ ਨੇੜੇ-ਨੇੜੇ ਪਿੰਡਾਂ ਦੇ ਇਕ ਦੂਸਰੇ ਦੇ ਜਾਣਕਾਰੀ ਹੈਗੇ ਨੇ ਤੇ ਸਭ ਤੋਂ ਜ਼ਰੂਰੀ ਜਿਹੜੀ ਗੱਲ ਮੈਂ ਤੁਹਾਡੇ ਸਾਹਮਣੇ ਮਰਾਇ ਦੱਸਣਾ ਚਾਹਣਾ ਹੈਗਾ ਕਿ ਜਿਹੜੇ ਜਿੰਨੇ ਕਿ ਸਾਨੂੰ ਬੰਦਾ ਪਤਾ ਇਨੀਸ਼ੀਅਲ ਕਿਉਂਕਿ ਸਾਡਾ ਤੁਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾਂ ਐਸਐਚਓ ਸੰਗਤ ਹੈਗੇ ਮੌਕੇ ਤੇ ਪਹੁੰਚ ਗਏ ਸੀ ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢਲੀ ਇਹ ਬੰਦੇ ਝਗੜੇ ਚ ਸਨ ਨਾ ਸਕਦੇ ਸੀ ਉਹਨਾਂ ਨੇ ਹੀ ਗ੍ਰਿਫਤਾਰ ਕਰ ਲਿਆ ਹੈਗਾ ਬਾਕੀ ਤਫਤੀਸ਼ ਜਾਰੀ ਹੈ ਜੀ ਸਰ ਇੱਕ ਬੰਦਾ ਇਸ ਚ ਹੈ ਮੇਰੀ ਜਾਣਕਾਰੀ ਅਨੁਸਾਰ ਇਹ ਵੀ ਪਤਾ ਚੱਲਿਆ ਹੈਗਾ ਵੀ ਕੋਈ ਗੈਂਗਸਟਰ ਨਾਲੇ ਪੀਅਰ ਕਰਦਾ ਨਹੀਂ ਵੀ ਇਦਾਂ ਦੀ ਸਾਨੂੰ ਤਾਂ ਹਜੇ ਕੋਈ ਇਦਾਂ ਦੀ ਜਾਣਕਾਰੀ ਜਿਹੜੀ ਪ੍ਰੀਮੀਨਰੀ ਕੁਛ ਕੁਛ ਹੈਗੀ ਹੈ ਨਾ ਉਹਦੇ ਘਰਦਿਆਂ ਤੋਂ ਤੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ ਇੰਝ ਦੀ ਕੋਈ ਗੱਲ ਸਾਹਮਣੇ ਨਹੀਂ ਆ ਗਈ ਬਾਕੀ ਹਜੇ ਤਫਤੀਸ਼ ਅਜੇ ਸ਼ੁਰੂ ਹੋਈ ਹੈ ਅੱਗੇ ਅੱਗੇ ਚੱਲੇਗੀ ਕਿੰਨੇ ਬੰਦੇ ਰਾਉਂਡ ਕਰਦੇ ਹਾਂ ਜੀ ਦੋ ਬੰਦੇ ਰਾਉਂਡ ਅਪ ਕੀਤੇ ਬਾਕੀ ਹੋਰ ਜਿਹੜੇ ਸਾਨੂੰ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ ਤੋਂ ਅਸੀਂ ਬਾਕੀ ਰਾਉਂਡ ਅਪ ਕਰੀ ਜਾ ਰਹੇ ਜਿੰਨੇ ਜਿੰਨੇ ਜੋ ਪਤਾ ਲੱਗੇਗਾ ਲੜਾਈ ਬਸ ਸਟੈਂਡ ਦੇ ਵਿੱਚ ਹੀ ਹੋਈ ਹੈ ਜੀ ਹਾਂ ਜੀ ਉਹਨਾਂ ਨੂੰ ਮੌਕਾ ਦਿੱਖਾ ਚੱਲਣਾ ਜੀ ਬਸ ਸਟੈਂਡ ਦੇ ਠੇਕੇਦਾਰ ਹੈਗਾ ਸੀ ਉੱਥੇ ਹੀ ਲੜਾਈ ਹੋਈ ਹੈ ਕਿੰਨੇ ਬੰਦੇ ਸੀਗੇ ਸਰ ਇਹ ਤੇ ਜਿਹੜੇ ਹੈਗੇ ਮਰਨ ਵਾਲੇ ਤੇ ਚਾਰ ਪੰਜ ਜਣੇ ਸਨ ਸੋ ਬਾਕੀ ਵੀ ਫਰੂਟ ਵੈਂਟਰ ਸਨ ਉਹ ਤੇ ਹੌਲੀ ਕਿਉਂਕਿ ਬੰਦਾ ਕਾਫੀ ਗੰਭੀਰ ਜ਼ਖਮੀ ਹੈਗਾ ਸੋ ਉਹ ਤੇ ਜੇ ਜਾਨੀ ਕਿ ਡਾਕਟਰਾਂ ਨੇ ਫਿਟ ਨਹੀਂ ਦਿੱਤਾ ਹੈਗਾ ਕਰਦੇ ਉਹਦੇ ਆਂਦੇ ਉਹਨਾਂ ਨੂੰ ਹਜੇ ਪੁੱਛਦੇ ਆ ਹਥਿਆਰ ਕਿਹੜੇ ਰੌਂਡਸ ਦਸਨ ਉਹਨਾਂ ਦੇ ਮੁਤਾਬਕ ਹਜੇ ਰੌਡਸ ਯੂਜ਼ ਸਾਹਮਣੇ ਆ ਸਰ ਉਮਰ ਕਿੰਨੇ ਕਿਸ਼ ਨੂੰ ਰੌਂਡ 35 36 ইয়ারਜ਼ ਹਨ ਕਾਰਵਾਈ ਕਿਸ ਤਰ੍ਹਾਂ ਦੀ ਹੋਣੀ ਹੁਣ ਜੀ ਉਹਨਾਂ ਦਾ ਬਿਆਨ ਲੇਖ ਕੇ ਵਰਤਾ ਦਰਜ ਕਰਾਂਗੇ ਤੇ ਜਿਹੜੇ ਦੋਸ਼ੀ ਹੋਏ ਜਿਹੜੇ ਉਹ ਦੱਸਣਗੇ ਉਹਨਾਂ ਨੂੰ ਬਾੜਾ ਛੇਤੀ ਵਿੱਚ ਗੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ ਇਹ ਜੀ ਭਾਜੀ ਮੈਂ ਜਿੱਦਾਂ ਕਹਿ ਰਹੇ ਜਿੱਡੀ ਜਿੰਨੀ ਕੁ ਪ੍ਰੀਲੀਮੀਨਰੀ ਮੈਂ ਪੁੱਛ ਕੇ ਸਕੀਤੀ ਹੈ ਮਡਲ ਇਹ ਉਹ ਤੁਹਾਡੇ ਨਾਲ ਸੰਝ ਕੀਤੀ ਹੈਗੀ ਹੈ ਜੋ ਜੋ ਸਾਨੂੰ ਕੋਈ ਤੱਤ ਸਾਹਮਣੇ ਆਊਗਾ ਕੀ ਹੈ ਕਿਉਂਕਿ ਅਜੇ ਪਰਚਾ ਦਰਜ ਹੋ ਕੇ ਤਫ਼ਤੀਸ਼ ਚੱਲੂਗੀ ਤੇ ਉਹ ਗੱਲਾਂ ਹੋਰ ਕਲੀਅਰ ਹੋ ਜਾਣਗੀਆਂ ਸਰ ਕਿੰਨੇ ਕੁ ਦਿਨ ਕਰਨਾ ਹੈ ਇਸ ਸਮੇਂ ਕੁ ਛੇ ਦਿਨ ਤਕਰੀਬਨ ਦਾਸ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਥ੍ਰੀ ਸਾਈ ਗਰੁੱਪ ਆ